ਕਰਦੀਆਂ ਇਹੋ ਹੀ ਆਪਣੀਆਂ ਮਰਜ਼ੀਆਂ ਕਰਦੇ ਨੇ, ਕਦੀ ਉਹ ਨੀ ਕੀਤਾ, ਕਦੀ ਆਹ ਨੀ ਕੀਤਾ, ਕਦੀ ਉਹ ਨੀ ਕੀਤਾ। ਆ ਮੈਂ ਆਪਣੀ ਪਸੰਦ ਦਾ ਹੀ ਸੂਟ ਪਾਉਂ ਜਿਹੜਾ ਮੈਨੂੰ ਪਸੰਦ ਆਊ, ਮੈਂ ਤੁਹਾਡੀ ਪਸੰਦ ਦਾ ਨਹੀਂ ਪਾਉਂਦੀ। ਤੁਸੀਂ ਜ਼ਿਆਦੀਆਂ ਨਹੀਂ ਚਾਤਰ।
ਕੁੜੇ ਭੈਣ, ਗੱਲ ਸੁਣੀ?
ਨਾ, ਮੈਂ ਤਾਂ ਕੋਈ ਗੱਲ ਨਹੀਂ ਸੁਣੀ।
ਕੁੜੇ ਉਹ ਤੇ ਕਿੰਨਾ ਦਾ ਆਪਣਾ ਕਿੰਨਾ ਦਾ ਗਾ- ਲਾਗੇ ਕਿੰਨਾ ਦਾ ਰਾਣਾ ਵਿਆਹਿਆ ਚੱਲਿਆ, ਉਹਦੀ ਤੇ ਭੈਣ ਨੇ ਰਿਸ਼ਤਾ ਕਰਾਤਾ ਤੇ ਭਰਜਾਈ ਤੇ ਕਿੰਨਾ ਦਾ ਵਾ ਰੱਸਿਓ ਸੱਪ ਹੋਈ ਪਈ ਆ।
ਲੈ ਕੁੜੇ ਦੱਸ,
ਉਹ ਆਂਦੀ ਆ ਕਿੰਨਾ ਲੈਂਦਾ ਵਾ ਇਹਨਾਂ ਨੇ ਤੇ ਕਿੰਨਾ ਲੈਂਦਾ ਵਾ, ਵਿਆਹ ਤੇ ਲੱਗੀਆਂ ਵਾ ਤੇ ਕਿੰਨਾ ਦਾ ਸਾਡੇ ਤੇ ਫਲੇ ਪੈਰੀ ਨਹੀਂ ਵੱਜੇ।
ਉਹਨੂੰ ਤਾਂ ਰਿ- ਉਹਨੂੰ ਤੇ ਰਿਸ਼ਤਾ ਹੀ ਨਹੀਂ ਹੁੰਦਾ, ਉਹ ਤੇ ਛੜਾ ਵਾ।
ਆਹੋ, ਉਹਦੀ ਭੈਣ ਵਿਆਹ ਤੇ ਲੱਗੀ ਉਹ।
ਲੈ ਦੱਸ ਕੁੜੇ, ਛੜਾ ਵੀ ਵਿਆਹਿਆ ਚੱਲਿਆ ਜੋ ਹੈ।
ਵਿਆਹ ਤੇ ਲੱਗੀ ਉਹ। ਹੋਰ ਉਹ ਤਾਂ ਕਿੰਨਾ ਲੈਂਦਾ ਵਾ ਆਖਣ ਦਾ ਕਿੰਨਾ ਲੈਂਦਾ ਵਾ ਆਹ ਦੇਣਾ ਲੈਣਾ ਹੀ ਬੜਾ ਕੁਛ ਉਹਨਾਂ ਨੇ ਤੇ। ਹੋਰ
ਨਾ ਉਹਦਾ ਮੂੰਹ ਨਾ ਮੱਥਾ ਹੈ ਹੈ ਉਹ ਪਹਿਲੋਂ ਕੀ ਆ?
ਲੈ ਭਾਵੇਂ ਮੂੰਹ ਮੱਥਾ ਹੋਵੇ ਤੇ ਨਾ ਹੋਵੇ, ਉਹਨਾਂ ਦੇ ਭੈਣਾ ਵਿਆਹ ਤੇ ਲੱਗੇ ਉਹਦੇ ਕਿੰਨਾ ਦਾ ਪੈਣਾ ਤੇ ਮੈਂ ਕਿਹਾ ਉਹਦੀ ਤੇ ਭੈਣ ਤਕੜੀ ਹੋ ਕੇ ਕਰਾਤਾ।
ਸੱਚੀ?
ਹੋਰ
ਲੈ ਭੈਣ ਕਰ ਗੱਲਾਂ ਹੈ। ਉਹ ਕੀ ਪਹਿਲੋਂ ਨਾ ਉਹਨੂੰ ਕੂੰ ਦੀ ਅਕਲ, ਨਾ ਉਹਨੂੰ ਬਹਿਣ ਦੀ, ਨਾ ਖਲੋਣ ਦੀ ਹੈ।
ਆਹੋ ਹੈਂ, ਉਹ ਤਾਂ ਵਿਆਹਿਆ ਚੱਲਿਆ ਭੈਣ, ਮੈਂ ਤਾਂ ਅੱਗੇ ਆਖਿਆ ਪਤਾ ਨਹੀਂ ਬਲਜੀਤ ਨੂੰ ਪਤਾ ਹੈ ਕਿ ਨਹੀਂ ਪਤਾ।
ਨਾ ਨੀ ਭੈਣੇ, ਸਾਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ, ਸਾਨੂੰ ਤਾਂ ਪਤਾ ਨਹੀਂ ਲੱਗਣ ਦਿੰਦੇ।
ਮੈਂ ਕਿਹਾ ਮੈਂ ਪੁੱਛ ਕੇ ਤੇ ਆਵਾਂ, ਤੇ ਪੁੱਛ ਕੇ ਤੇ ਆਵਾਂ। ਕਿੱਥੇ ਇਹਨਾਂ ਨੇ ਤਾਂ ਕਿਤੇ ਆਂਦੇ ਆ ਸੱਪ ਮਾਰ ਕੇ ਪੀੜ੍ਹੀ ਥੱਲੇ ਰੱਖ ਛੱਡਿਆ।
ਸਹੀ ਗੱਲ ਹੈ ਨੀ ਭੈਣੇ, ਸਹੀ ਗੱਲ ਆ।
ਹੈ, ਮੈਂ ਤਾਂ ਲੱਗੀ ਹਾਂ ਮੱਝ ਚੋਣ ਤੇ ਮੈਂ ਆਖਿਆ ਪਹਿਲਾਂ ਮੈਂ ਪੁੱਛ ਕੇ ਤੇ ਆਵਾਂ।
ਅੱਛਾ, ਨਾ ਸਾਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ।
ਲੈ ਆ ਵੇਖ ਲਾ, ਇਸ ਤਰ੍ਹਾਂ ਦੀਆਂ ਕਰਦੇ ਹੀ ਆਪ।
ਚਲੋ ਚੰਗਾ ਵਾ, ਵਿਆਹ ਵੇਖਾਂਗੇ ਸਗੋਂ ਆਪਾਂ।
ਹੈਂ, ਵਿਆਹ ਕਾਹਦਾ ਵੇਖਣਾ ਭੈਣ, ਤੂੰ ਆਪ ਸਿਆਣੀ ਆ, ਜਦੋਂ ਕੋਈ ਪੈਲੀ ਨਹੀਂ ਕੋਈ ਬੰਨਾ ਨਹੀਂ।
ਆ ਮੈਂ ਤਾਂ ਅੱਗੇ ਕਹਿੰਨੀ ਆ, ਕਿਸੇ ਕੰਮ ਦਾ ਨਹੀਂ ਵੇਖ ਲਾ, ਇੱਥੇ ਤੇ ਚੰਗੇ ਭਲੇ ਨਹੀਂ ਵਿਆਹੇ ਜਾਂਦਾ।
ਹੈ, ਮਿੰਟੋ ਮਿੰਟੀ ਭੈਣ ਨੇ ਕਰਾਤਾ। ਚੱਲ ਚੰਗਾ ਭੈਣ, ਮੈਂ ਫੇਰ ਆਉਂਗੀ।
ਚੱਲ ਠੀਕ ਆ ਭੈਣੇ। ਇਸ ਤਰ੍ਹਾਂ ਦੇ ਲੋਕ ਕੋਈ ਨਹੀਂ ਪਤਾ ਲੱਗਣ ਦਿੰਦੇ ਕਿਸੇ ਗੱਲ ਦਾ ਵੀ। ਕਿਸ ਤਰ੍ਹਾਂ ਭੈਣਾਂ ਵੀ ਚੰਗੀਆਂ ਜਿਹੜੀਆਂ ਭਰਾਵਾਂ ਦੇ ਵਿਆਹ ਕਰੀ ਜਾਂਦੀਆਂ ਹੈਂ। ਸਾਡੇ ਵਿਚਾਰੇ ਭਰਾ ਉਤਰਾ ਦੇ ਉਤਰਾ ਹੀ ਆ ਅਜੇ, ਅਸੀਂ ਵੀ ਵਿਆਹ ਲਾਂਗੇ।
ਹੈ ਭਰਜਾਈ, ਤੂੰ ਸੌਂ ਗਈ? ਤੈਨੂੰ ਮੈਂ ਆਖਿਆ ਕੰਮ ਧੰਦਾ। ਭਰਜਾਈ,
ਲੈ,
ਤੂੰ ਸੌਂ ਗਈ? ਮੈਂ ਤੈਨੂੰ ਆਖਣੀ ਛੇਤੀ ਕਰ ਕੰਮ ਧੰਦਾ, ਫਿਰ ਆਪਾਂ ਜਾਣਾ ਵੀ ਹੈ ਕੁੜੀ ਵੇਖਣ।
ਕਿੱਥੇ ਜਾਣਾ ਸੀ?
ਕੁੜੀ ਵੇਖਣ ਨਹੀਂ ਜਾਣਾ? ਤੈਨੂੰ ਤਾਂ ਸਵੇਰ ਦਾ ਰੌਲਾ ਪਾਇਆ, ਉਹ ਡੀਕਣ ਦਾ ਹੁਣੇ ਅਗਲੇ ਘਰ ਵਾਲੇ।
ਮੁਖਤਿਆਰੀ ਤੇ ਤੇਰੀ ਆ, ਤੇ ਮੈਂ ਕਿਸ ਤਰ੍ਹਾਂ ਜਾਵਾਂ? ਮੈਂ ਕਿਹੜੇ ਲੀੜੇ ਪਾਵਾਂ?
ਚੱਲ
ਜਿਹੜੇ ਮੈਨੂੰ ਬਣਾ ਕੇ ਦਿੱਤੇ ਜੇ ਮੈਂ ਪਾ ਲੈਨੀ ਆ, ਜਿਹੋ ਜਿਹਾ ਮੈਨੂੰ ਦਿੰਦੇ ਉਹੋ ਜਿਹੀ ਉਹਨੂੰ ਦੇ ਦੋਗੀਆਂ।
ਚੱਲ, ਉਹ ਪਿੱਛੇ ਪਿੰਕ ਜਿਹਾ ਸੂਟ ਨਹੀਂ ਤੇਰੀ ਪਿੰਕ ਜਿਹੀ ਚੁੰਨੀ ਵਾਲਾ?
ਆ ਜਿਹੜਾ ਬਣਾ ਕੇ ਮੈਨੂੰ ਦਿੱਤੇ ਜੋ। ਮੁਖਤਿਆਰੀ ਮੁਖਤਿਆਰੀ ਮੇਰੀ, ਮੇਰਾ ਸਰੀਰ ਨਹੀਂ ਠੀਕ, ਮੈਂ ਨਹੀਂ ਜਾਣਾ, ਜਾਓ।
ਚੱਲ ਤੂੰ ਐ ਕਰ, ਤੂੰ ਤੇ ਬੇਰੀ ਜਾਣੀ ਤੈਨੂੰ। ਤੂੰ ਐ ਕਰ, ਐ ਨਾ ਕਰ। ਮੈਂ ਤੇ ਪਾਪੇ ਨੂੰ ਵੀ ਆਖਿਆ, ਪਾਪਾ ਕਹਿੰਦਾ ਕੁੜੀ ਨੂੰ ਨਾਲ ਲੈ ਕੇ ਜਾ।
ਹਾਂ, ਹੁਣ ਮੈਂ ਜ਼ਿਆਦਾ ਤੇ ਫਿਰ ਮੈਂ ਭਾਪੇ ਦੇ ਆਖਾਂ ਚੱਲ ਜਾਂਦੀ ਆ।
ਹਾਂ, ਉਹ ਤਾਂ ਤੈਨੂੰ ਪਤਾ।
ਮੇਰਾ ਤਾਂ ਜੀ ਨਹੀਂ ਕਰਦਾ ਤੁਹਾਡੇ ਨਾਲ ਜਾਣ ਨੂੰ, ਮੁਖਤਿਆਰ ਦੀਆਂ ਤੁਸੀਂ ਆਪ ਬਣੀਆਂ ਜੇ ਗਾੜੀ ਗਾੜੀ।
ਚੱਲ ਆ ਵੇ, ਮੈਂ ਤੇਰੇ ਗਾੜੀ ਹੱਥ ਜੋੜਦੀ, ਅੱਜ ਤੇ ਮੇਰੀ ਰਹਿ ਲਾਜ ਰੱਖ, ਹੁਣ ਤੈਨੂੰ ਪਤਾ ਕੰਮ ਬਣ।
ਹਾਂ, ਚੱਲ ਜਾਂਦੀ ਫਿਰ, ਹੋਰ ਕੀ ਆ।
ਚੱਲ ਫੇਰ ਉੱਠ ਛੇਤੀ, ਕਵੇਲਾ ਹੋਣ ਡਿਆ, ਬਾਰਾਂ ਵੱਜ ਗਏ।
ਕਵੇਲਾ ਤੈਨੂੰ ਹੋਣ ਡਿਆ, ਤੂੰ ਜ਼ਿਆਦਾ ਕਾਹਲੀ ਚੱਲਦੀ ਕੁਛ।
ਤੂੰ ਪਾ ਲਾ ਲੀੜਾ ਲੱਤਾ, ਜੁੱਤੀ ਪਾ ਪੈਰੀ ਮੇਰੀ ਵੀ ਜੁੱਤੀ ਕਿੱਥੇ ਰੱਖੀ ਆ?
ਹਾਂ, ਲੀੜਾ ਲੱਤਾ ਪਾਲਾ, ਲੀੜਾ ਕਿਹੜਾ ਜਿਹੜਾ ਖਰੀਦ ਕੇ ਦਿੱਤੇ ਪਾਲਾ ਮੈਂ ਲੀੜੇ। ਹਾਂ, ਜਾਣਾ ਹੀ ਪੈਣਾ ਤੁਹਾਡੇ ਨਾਲ ਮੈਨੂੰ।
ਉਹ ਜਿਹੜੀ ਪਿੰਕ ਜਿਹੀ ਚੁੰਨੀ ਨਹੀਂ ਲੈ ਕੇ ਦਿੱਤੀ ਪਿੱਛੇ ਜੇ, ਉਹ ਲੈ ਲੈ ਨਾਲ ਸਗਨਾਂ ਸਾਗਰ ਦਾ ਕੰਮ।
ਉਹ ਬੜੀ ਚੱਜ ਸਵਾਦ ਲੈ ਕੇ ਦਿੱਤੀ ਜਿਹੜੀ ਮੈਨੂੰ ਖਾ।
ਇਹ ਅਲਮਾਰੀ ਚ ਵੇਖ, ਜਿਵੇਂ ਨਾ ਮਨ ਨਹੀਂ ਕਰਦਾ ਇਹਦਾ ਤੁਰਨ ਨੂੰ ਵੀ ਹੁਣ।
ਹਾਂ, ਮਨ ਮੇਰਾ ਕੀ ਕਰੇ ਜਦੋਂ ਮੁੜ ਕੇ ਆ ਰਹੀਆਂ ਆਂਦੀਆਂ ਤੇ ਕਿੱਦਾਂ ਜਾਵਾਂ? ਇਹ ਤਾਂ ਕਰਦਾ ਨਹੀਂ ਜਾਣ ਨੂੰ।
ਹਾਂ, ਪਰਸ ਪੁਰਸ ਫੜ ਲੈਣਾ ਸੀ। ਸੋਹਣਾ ਬੜਾ ਤਿਆਰ, ਸੋਹਣਾ ਬੜਾ ਜਾਂ ਵੀ ਅਗਲੇ ਆਖਣਾ ਜੇ ਇਹਨੂੰ ਏਦਾਂ ਰੱਖਿਆ ਵਾ ਤੇ
ਰੱਖਿਆ ਏਦਾਂ ਤੁਸੀਂ ਮੈਨੂੰ। ਹੁਣ ਤਾਂ ਤੁਸੀਂ ਕਈ ਭੈਣਾਂ ਇਸ ਤਰ੍ਹਾਂ ਹੀ ਪਖੰਡ ਕਰਦੀਆਂ ਹੁੰਦੀਆਂ, ਫਲਾਲ ਕਰਦੀਆਂ ਹੁੰਦੀਆਂ, ਜਿਹਦਾ ਭਰਾ ਨੂੰ ਵਿਆਹੁਣਾ ਹੋਵੇ। ਹਾਂ, ਉਹ ਤਾਂ ਕੰਮ ਕਰਾਂ
ਆ ਲੈ ਫੜ,
ਤੁਰਨ ਨੂੰ ਬੜਾ ਮੇਰਾ ਜੀ ਕਰਦਾ ਤੁਹਾਡੇ।
ਪਰਸ ਵੀ ਫੜ
ਬਸ ਫੜ, ਹੁਣ ਤੇ ਬੜੇ ਕੋ ਕਰੋ ਨਾ ਵੀ ਹੁਣ ਇਹਨੂੰ ਚੰਗਾ ਚਾਹੁੰਦੀਆਂ ਤੇ ਉਹਨੂੰ ਵੀ ਚੰਗਾ ਹੀ ਚਾਹਾਂਗੇ।
ਲੈ ਫੜ। ਤੂੰ ਤੇ ਨਾ ਬਹੁਤ ਹੀ ਜ਼ਿਆਦਾ ਕੁੜ ਕਰੀ ਜਾਨੀ ਆ,
ਹਾਂ, ਬਹੁਤ ਜ਼ਿਆਦਾ ਕੀ ਮੈਂ ਸੱਚੀਆਂ ਗੱਲਾਂ ਕਰਦੀ ਕਿ ਮੈਂ ਝੂਠੀਆਂ ਕਰਦੀ ਹਾਂ?
ਕੋਈ ਆਇਆ ਗਿਆ ਵੀ ਨਹੀਂ ਫਿਰ।
ਆਇਆ ਗਿਆ ਕਾਹਦਾ ਮੇਰਾ? ਮੈਂ ਕੀ ਕਰਾਂ ਆਏ ਗਿਆ ਤੁਹਾਨੂੰ ਤੁਹਾਨੂੰ ਪਤਾ।
ਚੱਲ ਆ ਜਾ। ਆ ਹੁਣ ਉਹਨੂੰ ਰਾਣੇ ਨੂੰ ਹੀ ਕਹਿੰਦੇ ਵੀ ਕਰਿਆ, ਉਹ ਪਤਾ ਨਹੀਂ ਕਿੱਥੇ ਆ।
ਹਾਂ
ਚੱਲ ਆ ਜਾ, ਕਹਿ ਦਿੰਦੇ ਇਹਨੂੰ ਕਰ ਆਉਂਦਾ ਗਾ। ਚੱਲ ਆ ਜਾ, ਇਹਨੂੰ ਕਹਿੰਦੇ ਆ ਉੱਥੇ ਘਰ ਆਊ, ਆਪਾਂ ਗਾੜੀ ਤੁਰ ਕੇ ਚੱਲ ਜਾਂਗੇ।
ਆ ਘਰ ਆਉਣਾ ਤਾਂ ਇਹਨੇ ਕਾਹਤੇ ਕਰਕੇ ਆਉਣਾ ਤੈਨੂੰ? ਇਹਨੇ ਬਹੁਤ
ਚਲੋ।
ਹੈ
ਕਰਦੀਆਂ ਇਸ ਤਰ੍ਹਾਂ ਆਂਦੀਆਂ ਦਵਾ ਦਾ ਭਰਾ ਵਿਆਹਿਆ ਜਾਵੇ ਮੁੰਡੇ ਦਾ।
ਹੈ ਏਦਾਂ ਕਰ ਭਰਾ, ਸਾਨੂੰ ਨਾ ਛੱਡਿਆ, ਅਸੀਂ ਛੇਤੀ ਛੇਤੀ ਕੁੜੀ ਵੇਖ
ਚਲ ਆ ਜਾਓ, ਆ ਜਾਓ, ਛੱਡ ਲੈ।
ਵੇਖ ਲੈ ਉਹਨੂੰ, ਵੇਖ ਕਿੱਡਾ ਚਾਅ ਈ।
ਚਾਅ ਚੜ੍ਹਿਆ। ਇਹਨੂੰ ਤਾਂ ਚਾਅ ਚੜਨਾ, ਮੈਨੂੰ ਤਾਂ ਤੇ ਮੇਰਾ ਤਾਂ ਦੋ ਕੁ ਦਿਨ ਪਾਊਗੀ ਹਨਾ, ਉਹਨੂੰ ਆ ਜੀ ਜਿਹੜੀ ਆਊਗੀ।
ਇਹ ਤੇ ਨਾ ਸੜ ਕੇ ਗੋਰਾ ਈ।
ਇਹ ਤੇ ਤਰੇ ਭਾਲਦੀ ਆ ਤੇ ਤਰੇ ਆਂਦੀ ਤੇ ਰੋਟੀ ਕੱਤ ਖਾਂਦੇ ਆ।
ਚੱਲ ਤਾਂ ਭਾਲਦੀ ਆਂ, ਮੈਂ ਕਾਹਦਾ ਭਾਲਦੀ? ਭੈਣ ਤੇ ਆਂਦੀ ਦਵਾ ਦਾ ਵਿਆਹਿਆ ਜਾਵੇ, ਇਹਦੇ ਨਾਲ ਆਣ ਕੇ ਯੁੱਧ ਲਾਵੇ। ਉਹ ਕਿੱਥੇ ਚੱਲੀਆਂ ਨਾ, ਕਿੱਥੇ ਜਾਣਾ ਨਾ?
ਆਵੇ ਇੱਥੇ ਜਾਵਾਂਗੇ, ਬਹਿ ਜਾ, ਤੂੰ ਕਿਉਂ ਏਦਾਂ ਕਰੀ ਜਾਨੀ ਆ? ਬਹਿ ਜਾ, ਜਾਣਾ ਏਦਾਂ ਉੱਥੇ ਵੀ ਨਾ ਏਦਾਂ ਹੀ ਕਰੀ ਜਾਵੀਂ।
ਕਰੀ ਜਾਂਦੀ ਬਹਿ ਜਾ। ਹਾਂ, ਗਾਂਹ ਚੱਲ ਜਾ ਭੈਣ ਨੂੰ ਪਿਆਰ ਤੇ ਗਾਂਹ ਨਹੀਂ। ਹਾਂ, ਭੈਣ ਜਿਹੜੀ ਗਾੜੀ ਗਾੜੀ
ਚੱਲ ਤੈਜੇ ਤੈਜੇ ਜਾਵੀਂ ਭਰਾਵਾ, ਵਾਹਿਗੁਰੂ ਮਾਲਕਾ ਸਿੱਧੀਆਂ ਪਾਵੀਂ।
ਵਾਹਿਗੁਰੂ। ਰਾਹ ਚ ਅੱਧ ਚ ਤਾਰ ਗਿਆ ਇਹ ਨਾਲ ਕਿ ਹੁਣ ਲੈ ਜਾ।
ਦੱਸ ਉਹਨੂੰ ਘਰੇ ਥੋੜੀ ਖੜਨਾ ਸੀ।
ਐਡਾ ਭਰਾ ਦਾ ਸ਼ੌਂਕ ਤੇ ਗੱਡੀ ਦਾ ਜਾ ਹਾਂ ਘਰੇ ਖੜਨਾ ਤੇ ਰਾਹ ਚ ਤਾਰ ਗਿਆ ਨਾ ਆ ਗੋੜੇ ਗੋੜੇ ਘੱਟੇ ਮਿੱਟੀ, ਕਿੱਥੇ ਪਤਾ ਨੀ ਘਰ ਪਾਇਆ ਕੁੜੀ ਨੇ।
ਤੇ ਦੱਸ ਮੁੰਡੇ ਨੂੰ ਹੁਣੇ ਉਹ ਵੇਖ ਕੇ ਤੇ ਨਾ ਕਰਦੀ ਨੀ, ਤੈਨੂੰ ਪਤਾ ਤਾਂ ਹੈਗਾ ਟੱਕਣੇ ਪ- ਸੌ ਭਰਜਾਈ ਟੱਕਣੇ ਪੈਂਦੇ ਵਾ।
ਹਾਂ, ਨਾ ਕਰ ਕਿੱਥੇ ਪਾਇਆ ਭਰਜਾਈ।
ਹਾਂ ਆ ਜਾ, ਤੁਰੀ ਆ, ਕਿੱਧਰ ਨੂੰ ਪਾਸੇ ਤੇ ਤੁਰੀ ਆ।
ਐਡਾ ਚਾਅ ਸੀ ਤੇ ਭੈਣ ਨੂੰ ਵੇਖ। ਇਹ ਕੀ ਮੈਨੂੰ ਤਾਂ ਤੁਸੀਂ ਕੀ ਕੀਤਾ ਲਾਗੇ ਮੇਰਾ ਘਰ ਆ।
ਉਹਨਾਂ ਦਾ ਘਰ ਲੱਗ ਗਈ ਆ ਗਿਆ, ਵੇਖਣ ਵਾਲੇ ਕੀ ਆਖਣਗੇ।
ਕੀ ਚੱਲੀ, ਕਿੱਧਰ ਚੱਲੀ? ਮੈਨੂੰ ਤਾਂ ਪਤਾ ਨਹੀਂ ਤੇਰੀ ਜਾਂਦੀ ਕੀ ਕਰਦੀ ਫਿਰਦੀ ਆ ਤੂੰ।
ਮੈਂ ਤੈਨੂੰ ਸਾਰਾ ਦੱਸਿਆ, ਸਾਰੀ ਸਮਝ ਆ ਜੂ ਨਾ, ਏਦਾਂ ਕਲੇ ਪਾਇਆ ਕਰ। ਤੇਰੀ ਆਈ ਵਾਰੀ ਕਲੇ ਮੁੱਕਦੀ ਨਹੀਂ ਤੇਰੀ।
ਸਾਰੀ ਵਾਰ ਮੈਨੂੰ ਨੀ ਇਹੋ ਜਿਹੇ ਕੰਮ ਤੁਹਾਡੇ ਚੰਗੇ ਲੱਗਦੇ।
ਚੱਲ ਚੁੱਪ ਕਰ ਜਾ, ਘਰ ਆ ਗਿਆ ਨਾ ਤਾਂ ਕੰਨਾਂ ਤੇ ਕੰਨ ਹੁੰਦੇ। ਚੱਲ ਚੁੱਪ ਕਰ ਜਾ। ਤੇ ਕਰਕੇ ਮੇਰੀ ਗੱਲ ਸੁਣ, ਮੈਂ ਤੇਰੇ ਅੱਗੇ ਜੋੜਦੀ ਹੱਥ, ਤੈਨੂੰ ਮੈਂ ਦੋ ਸੂਟ ਸੋਹਣੇ ਸੋਹਣੇ ਵਿੱਚ ਬਣਾ, ਤੈਨੂੰ ਵੀ ਸੂਟ ਜੋੜਨਗੇ, ਤੈਨੂੰ ਕੀ ਮਾੜਾ।
ਹਾਂ, ਦੱਸ। ਅੱਛਾ ਅੱਛਾ ਅੱਛਾ
ਹੁਣ ਘਰ ਆ ਗਿਆ ਲੱਗ ਗਈ, ਹੁਣ ਨਾ ਵੇਖ ਲੈ ਮੇਰੀ ਭਰਜਾਈ ਬਣ ਕੇ, ਭੈਣ ਬਣ ਕੇ ਨਾ ਤੇ ਤੂੰ ਮਾਂ ਬਣ ਜਾ ਹੈ।
ਚੰਗਾ ਚੰਗਾ, ਬਣ ਜਿਉ ਮਾਂ, ਬਣ ਜਿਉ ਤੁਹਾਡੀ ਮਾਂ।
ਹੁਣ ਨਾ ਤੂੰ ਕੁੜ ਬੁੜ ਕਰ। ਹਾਂ ਚੱਲ ਆ ਜਾ ਹੁਣ, ਚੱਲ ਚੁੱਪ ਕਰ ਜਾ ਹੁਣ, ਨੀ ਤੂੰ ਮੇਰੇ ਕਹਿਣ ਤੇ ਦੰਦ ਤੋਂ ਦੰਦ ਨਹੀਂ ਚੁੱਕਣਾ, ਠੀਕ ਹੈ?
ਮਾਂ ਤੁਸੀਂ ਅੱਗੇ ਮੈਨੂੰ ਬਣਾਇਆ ਕਿਤੇ। ਹਾਂ, ਨਹੀਂ ਚੁੱਕਦੀ, ਨਹੀਂ ਚੁੱਕਦੀ, ਜੋ ਮਰਜ਼ੀ ਕਰੋ।
ਚੱਲ।
ਚੱਲ ਕੁੜੇ ਆਓ ਜਾਂਦੀਆਂ ਰਹੀਆਂ।
ਇਹ ਚੱਲਣਾ ਹੀ ਵੇਖਣ ਅੱਜ ਕੁੜੀ ਜਾਪਦੀਆਂ।
ਕਿੱਡੀਆਂ ਬਦਮਾਸ਼ਣੀਆਂ, ਆਪਾਂ ਤਾਂ ਦੱਸਿਆ ਹੀ ਨਹੀਂ ਇਹਨਾਂ ਨੇ।
ਇਹਨਾਂ ਨੇ ਵੇਖ ਲੈ ਕਿ ਰੇ ਪਪੂਰਾ ਜਿਹਨਾਂ ਨੇ ਇਹਨਾਂ ਨੇ ਆਖਿਆ ਵੀ ਦਾਦਾ ਆਂਢ ਗੁਆਂਢ ਵੀ ਬੰਦਾ ਪੂਰਾ ਤੂੰ ਕੱਢ ਦਿੰਦਾ ਵਾ, ਦੱਸ ਹੀ ਦਿੰਦਾ ਵਾ ਵੀ ਕਿ ਨਾਲ ਦਾ ਵਾ, ਚੱਲ ਅਸੀਂ ਵੇਖਣ ਚੱਲੀਆਂ, ਅਸੀਂ ਕਿਹੜੀ ਪਾਣੀ ਮਾਰਦੇ ਨਹੀਂ।
ਉਹਦੀ ਭੈਣ ਹੀ ਕਰਦੀ ਜੋ ਕਰਦੀ ਆ, ਬਹੁਤ ਚਲਾਕ ਉਹਦੀ ਭੈਣ।
ਬੜੀ ਚਲਾਕ ਹੀ ਉਹ ਤੇ ਇੰਨੀ ਚਲਾਕ ਏ।
ਹਾਂ, ਉਹਨੇ ਇਹਦਾ ਘਰ ਵਸਾਉਣਾ ਵਾ ਭਰਾ ਦਾ।
ਬੜੀ ਚਲਾਕ ਹੀ ਉਹ, ਵਸਾ ਕੇ ਜਾਊਗੀ, ਉਹ ਨਹੀਂ ਉਹ ਬਾਤੀ ਕਰਦੀ। ਉਹਨੇ ਉਹਨੂੰ ਕਮਲਾ ਰਮਲਾ ਹੀ ਵਿਆਹ ਦੇਣ ਲੱਗੀ ਹੈ।
ਬਹੁਤ ਚੰਟ, ਬਹੁਤ ਚੰਟ। ਸਹੀ ਗੱਲ ਆ।
ਭੈਣੇ ਉਹ ਆਂਦੀ ਨਹੀਂ ਕਿ ਨਾਲ ਦਾ ਵਾ ਪੈਲੀ ਦਿੱਤਾ ਹੈਗਾ ਵਾ ਕਿ ਨਾਲ ਦਾ, ਚੱਲ ਵਿਆਹ ਕੇ ਪਾਸੇ ਕਰਦੀ, ਕਿਤੇ ਭਰਜਾਈ ਨਾ ਸਾਂਭ ਲੈਂਦੀ ਹੋਵੇ ਜਾਂ ਕਿਸ ਤਰ੍ਹਾਂ ਹਨਾ, ਸਰੀਕਾ ਸਰੀਕਾ ਹੀ ਹੁੰਦਾ ਵਾ।
ਪਾਸੇ ਕਰਦੀ ਆ ਸਾਂ ਤਾਂ ਹੀ ਤਾਂ ਹੀ ਕਿ ਹਾਂ।
ਇਹ ਤੇ ਕਾਹਦਾ ਵਾ ਇਹ ਤਾਂ ਭੈਣ ਤੇ ਪਹਿਲੇ ਦਿਨ ਹੀ ਬਥੇਰੀ ਚਲਾਕ ਸੀ, ਬਥੇਰੀ ਚਲਾਕ ਸੀ ਉਹ।
ਚਲਾਕ ਸੀ ਤਾਂ ਹੀ ਕਰਕੇ ਤੇ ਤਾਂ ਕਰਕੇ ਦਈ ਆ ਵਸਾਉਣ ਘਰ।
ਤਾਈਆਂ ਤੇ ਇਸ ਤਰ੍ਹਾਂ ਕਰਦੀ ਆਓ ਚਲ ਗਈਆਂ, ਹੁਣ ਕਾਹਤੇ ਚੜਨ ਲੱਗੀਆਂ ਇਹ?
ਹੈਂ, ਕਿੱਡੀਆਂ ਚਲਾਕਾਂ, ਦੱਸਿਆ ਨਹੀਂ ਪੁੱਛਿਆ ਨਹੀਂ ਕਿਸੇ ਨੂੰ ਇਹਨਾਂ ਨੇ ਕਿ ਅਸੀਂ ਚੱਲੀਆਂ ਕਿ ਨਹੀਂ।
ਹੈਂ,
ਵੇਖ ਲੋ, ਪਤਾ ਨਹੀਂ ਲੱਗਣ ਦਿੱਤਾ।
ਘਰੋਂ ਤੇ ਵੇਖ ਲੈ ਤੁਰ ਕੇ ਹੀ ਚਲ ਗਈਆਂ ਤੇ ਕਿਨਾਂ ਦਾ ਵਾ ਉੱਥੇ ਹੁਣ ਪਤਾ ਨਹੀਂ ਗੱਡੀ ਤੇ ਚੜਨ ਕਿ ਕਾਹਤੇ ਚੜਨ।
ਜਿੱਥੇ ਮਰਜ਼ੀ ਜਾਣ, ਆਪਾਂ ਨੂੰ ਕੀ, ਆਪਾਂ ਨੂੰ ਜੋ ਦੱਸਿਆ ਨਹੀਂ ਤਾਂ ਆਪਾਂ ਕੀ ਲੈਣਾ, ਜਿੱਥੇ ਮਰਜ਼ੀ ਜਾਣ।
ਹਾਂ, ਉਹ ਇੱਥੇ ਖਲੋਤੀਆਂ ਵੇਂਦੀਆਂ ਰਵਾਂਗੇ ਆਪਾਂ।
ਚੱਲ ਕੋਈ ਨਹੀਂ ਆ, ਫਿਰ ਕੀ ਆ।
ਚਲੋ ਕੋਈ ਨਹੀਂ, ਵਿਆਹ ਕੇ ਤੇ ਲਿਆਉਣੀ ਆ ਨਾ।
ਕੋਈ ਹਾਂ, ਕੋਈ ਨਹੀਂ, ਵੇਖ ਲਾਂਗੇ ਕਿੱਡੀ ਕੁ ਹੀਰ ਆ ਕਿਤੇ ਉਹ।
ਹਾਂ, ਵੇਖ ਲਾਂਗੇ।
ਜਿਹੋ ਜਿਹੀਆਂ ਆਪਾਂ ਉਹੋ ਜਿਹੀ ਉਹ ਆ ਜਾਊਗੀ। ਇੱਥੇ ਤੁਰੀ ਫਿਰਨਾ ਉਹਨੇ ਵੀ।
ਹਾਂ, ਕੋਲ ਹੀ ਰਹਿਣਾ ਵਾ ਕਿਤੇ ਉਹਨੇ ਕਿਤੇ ਹੈਗਾ ਵਾ ਵੀ ਭੈਣ ਕਿਤੇ ਕਿੰਨਾ ਦਾ ਆਪਾਂ ਬਾਹਰ ਚਲ ਜਾਣਾ।
ਹਾਂ, ਬਸ ਬਸ।
ਬਲਜੀਤ ਤੂੰ ਆਪ ਸਿਆਣੀ ਆ ਕਿ ਨਾਲੇ ਦਾ ਵਾ ਇਹਨਾਂ ਨੇ ਤੇ ਕਵਿਤਾ ਜੀ ਮੇਰੇ ਤੇ ਆਂਢ ਗੁਆਂਢ ਸਾਡਾ ਹੁੰਦਾ ਹੀ ਨਹੀਂ ਹੈਂ, ਪਤਾ ਹੀ ਨਹੀਂ ਲੱਗਣ ਦਿੱਤਾ, ਐਡੀਆਂ ਪਾਰਾਂ ਤਾਲੀਆਂ ਕਿਤੇ।
ਹੁੰਦਾ ਹੀ ਨਹੀਂ, ਪਤਾ ਨਹੀਂ ਲੱਗਣ ਦਿੱਤਾ ਕਿ। ਹਾਂ, ਚਲੋ ਕੋਈ ਨਹੀਂ, ਗੱਲ ਨਹੀਂ ਆ। ਉਹ ਵੀ ਇੱਥੇ ਤੁਰੀ ਫਿਰਨੀ, ਕੰਮ ਧੰਦਾ ਕਰਦੀ ਵੇਖੀ ਤੂੰ।
ਹਾਏ ਹਾ ਕੰਮ ਧੰਦਾ।
ਹਾਂ, ਲੱਗਦੀਆਂ ਆ ਗਈਆਂ ਪ੍ਰੀਤ, ਆ ਗਈਆਂ ਲੱਗਦਾ ਵਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆ ਜਾ, ਬਹਿ ਜਾ।
ਆਜੋ, ਬਹਿ ਜਾਓ ਇੱਥੇ, ਬਹਿ ਜਾਓ।
ਬਹਿ ਜਾ, ਬਹਿ ਜਾ।
ਦੀਦੀ ਕਹੋ ਲੈ ਕੇ ਆਉਣਗੇ ਪਾਣੀ।
ਮੈਂ ਉਹਨੂੰ ਕਹਿੰਦੀ ਲੈ ਕੇ ਆਉਂਦੀ ਪਾਣੀ।
ਹਾਂਜੀ।
ਤੇ ਤੁਸੀਂ ਬੜਾ ਕਵੇਲਾ ਕਰਦਾ, ਫੋਨ ਤੇ ਕਦੇ ਦਾ ਆਇਆ ਵਾ।
ਮੇਰਾ ਐ ਤੁਹਾਨੂੰ ਪਤਾ ਫਿਰ ਤੁਰਦਿਆਂ ਕਰਦਿਆਂ ਟਾਈਮ ਵਾਹਵਾ ਲੱਗ ਜਾਂਦਾ।
ਅੱਛਾ ਅੱਛਾ।
ਹਾਂ, ਫਿਰ ਤੁਹਾਨੂੰ ਪਤਾ ਵਾ ਵੀ ਕੰਮ ਹੀ ਵੀਰ ਨੂੰ ਵਾਹਵਾ ਪੈ ਜਾਂਦਾ।
ਆ ਦੀਦੀ, ਪਾਣੀ ਲੈ ਕੇ ਆਓ।
ਕੰਮ ਕੰਮਾਂ ਦੇ ਦਿਨ ਝੋਨੇ ਝਾਨੇ ਵੱਢਣ ਦੇ ਨਾ ਬਾਬਾ ਕਰਕੇ।
ਆਹੋ, ਹਾਂਜੀ, ਇਹ ਤਾਂ ਹੈਗਾ।
ਹਾਂਜੀ।
ਅੱਛਾ, ਤੇ ਤੁਸੀਂ ਦੋਵੇਂ ਆਏ ਜੇ, ਮੁੰਡਾ ਨਹੀਂ ਲਿਆਂਦਾ ਨਾਲ?
ਨਾ, ਮੁੰਡਾ ਨਹੀਂ, ਕਿਤੇ ਕੁੜੀ ਤੇ ਵੇਖ ਆਈਏ ਫੇਰ ਹੀ ਆ ਮੁੰਡਾ ਲਿਆਵਾਂਗੇ। ਆਹ ਤੁਹਾਨੂੰ ਪਤਾ ਫਿਰ ਏਦਾਂ ਟਾਈਮ ਤੇ ਲੱਗ ਹੀ ਜਾਂਦਾ ਵਾ। ਤੇ ਹੋਰ ਕਿੱਥੇ ਨੇ ਭਾਬੀ ਹਾਂਜੀ, ਆਉਣ ਲੱਗੇ ਗਏ ਦੀਦੀ ਲੈਣ, ਆ ਜਾਂਦੇ।
ਚਲ ਆ ਜਾ, ਪਾਣੀ ਲੈ ਕੇ ਆਓ, ਛੇਤੀ ਬੈਠੇ ਆ।
ਹਾਂਜੀ।
ਫੜੋ ਫੜੋ ਪਾਣੀ।
ਸਤਿ ਸ਼੍ਰੀ ਅਕਾਲ।
ਬਹਿ ਜਾ, ਬਹਿ ਜਾ, ਇੱਥੇ ਬਹਿ ਜਾ।
ਚੱਲ ਸੋਹਣੀ ਬੜੀ ਵੀ ਬਣਦੀ ਫੱਬਦੀ ਰੰਗ ਤੇ ਦੋ ਹੀ ਨੇ। ਚੱਲ ਛੱਡ ਸੋਹਣੀ ਪਾਣੀ ਵੇਖ ਨਹੀਂ ਸੋਹਣੀ ਆ ਕੁੜੀ ਤੇ ਬਣਦੀ ਫੱਬਦੀ।
ਹਾਂ, ਨਹੀਂ, ਕੰਮ ਕੁੰਮ ਵੀ ਸਾਰਾ ਹੀ ਕਰ ਲੈਂਦੀ, ਸਾਰਾ ਕੰਮ ਕਰਨਾ ਆਉਂਦਾ, ਮਾਲ ਡੰਗਰ ਜਿਹੜਾ ਮਰਜ਼ੀ ਕਰਾ ਲਓ।
ਇਹ ਤੇ ਨਾਂ ਕੀ ਆ? ਮਨਜੀਤ ਕੌਰ। ਹਮ, ਸੋਹਣਾ। ਤੇ ਹੋਰ ਕਿੰਨੀਆਂ ਪੜ੍ਹੇ?
ਮੈਟ੍ਰਿਕ ਪਾਸ ਹਾਂ।
ਅੱਛਾ।
ਐਂ ਆਪਾਂ ਕੀ ਕਰਾਂ?
ਕੀ ਗੱਲ ਹੋਈ ਦੀਦੀ, ਕੀ ਗੱਲਾਂ ਕਰਨ ਦੇ?
ਕੁਛ ਨਹੀਂ, ਨਹੀਂ ਮੈਂ ਆਖਣ ਡਈ ਇਹਨੂੰ ਭਰਜਾਈ ਬਣਾਉਂਦੀ।
ਨਹੀਂ ਨਹੀਂ, ਸਾਡੀ ਕੁੜੀ ਬਹੁਤ ਸਿਆਣੀ, ਹਰੇਕ ਕੰਮ ਆਉਂਦਾ, ਜਿੱਦਾਂ ਮਰਜ਼ੀ ਤੁਸੀਂ ਕੰਮ ਇਹਦੇ ਤੋਂ ਕਰਾਓ। ਇਹਨੇ ਇਹ ਨਹੀਂ ਆਖਣਾ, ਜਵਾਬ ਨਹੀਂ ਦੇਣਾ ਵੀ ਮੈਂ ਨਹੀਂ ਕਰਨਾ ਜਾਂ ਕਿੱਦਾਂ।
ਹਾਂ, ਨਹੀਂ ਇਹੀ ਕੁਛ ਹੀ ਆ। ਆਹ ਇਹੀ ਕੁਛ ਹੀ ਹੁੰਦਾ ਵਾ। ਨਹੀਂ ਵਧੀਆ, ਸਾਨੂੰ ਪਸੰਦ ਵਾ ਕੁੜੀ ਤੇ, ਮਤਲਬ ਕੰਮ ਧੰਦਾ ਹੀ ਆ ਸਭ ਤੋਂ, ਅਸੀਂ ਕਿਹੜਾ ਚੱਲ ਨੌਕਰੀ ਤੇ ਲਾਉਣਾ।
ਹਾਂ ਹਾਂ ਹਾਂ, ਬਸ ਸਾਡੀ ਕੁੜੀ ਇਹੋ ਗੱਲ ਕਹਿੰਦੀ ਹੈ ਵੀ ਮੁੰਡਾ ਸਿਆਣਾ ਹੋਣਾ ਚਾਹੀਦਾ ਤੇ ਸਮਝਦਾਰ ਹੋਣਾ ਚਾਹੀਦਾ, ਜਿਹਦੇ ਨਾਲ ਮੈਂ ਸਾਰੀ ਉਮਰ ਕੱਟਣੀ ਆ।
ਹਾਂ ਨਹੀਂ, ਮੁੰਡਾ ਤੇ ਸਾਡਾ ਬੜਾ ਹੀ ਸਿਆਣਾ ਵਾ।
ਨਹੀਂ, ਮੈਨੂੰ ਭੈਣ ਦੀ ਤੁਹਾਡੀ ਲੱਗਦੀ ਆ ਕੋਈ ਗੱਲ, ਤੁਸੀਂ ਇੱਕ ਦੂਜੇ ਨਾਲ ਗੱਲ ਆ ਤਾਂ ਤੁਸੀਂ ਗੱਲ ਕਲੀਅਰ ਕਰੋ ਸਾਡੇ ਨਾਲ, ਜੋ ਕੁਝ ਵੀ ਆ। ਸਾਡੀ ਕੁੜੀ ਅੱਗੇ ਬੈਠੀ, ਤੋਰ ਕੇ ਵੇਖ ਲਓ ਜਿੱਦਾਂ ਮਰਜ਼ੀ ਆ, ਠੀਕ ਹੈ? ਰੰਗ ਤਾਂ ਰੱਬ ਦੇ ਬਣਾਏ ਦੋ ਹੀ ਆ, ਕਾਲਾ ਤੇ ਇੱਕ ਗੋਰਾ, ਠੀਕ ਹੈ ਨਾ?
ਹਾਂਜੀ, ਨਹੀਂ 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 ਨਹੀਂ, ਰੰਗ ਦੀ ਨਹੀਂ ਕੋਈ ਗੱਲ, ਇਹ ਆ ਸਾਨੂੰ ਕੰਮ।
ਹਾਂ, ਤੇ ਜੇ ਗੋਰਾ ਲੱਭ ਲਓਗੇ ਤੇ ਜੇ ਪੱਲੇ ਹੀ ਨਾ ਕੱਖ ਹੋਇਆ ਤਾਂ ਉਹਨੂੰ ਕੀ ਕਰੋਗੇ? ਇਹਦੇ 'ਚ ਤਾਂ ਸਾਰੇ ਸਾਰੇ ਗੁਣ ਸਾਡੀ ਕੁੜੀ 'ਚ।
ਹਾਂ ਨਹੀਂ, ਇਹ ਤੇ ਹੈਗਾ ਹੀ ਆ। ਨਹੀਂ ਆ ਕੁੜੀਏ।
ਕਰ ਗਈ ਗੱਲ।
ਹਾਂ ਚੱਲੀਏ।
ਚਲੋ।
ਨਹੀਂ, ਤੁਸੀਂ ਕਰ ਲਓ ਸਲਾਹ ਆਪਣੀ, ਕਰ ਲਓ, ਕੋਈ ਨਹੀਂ।
ਨਹੀਂ ਨਹੀਂ, ਅਸੀਂ ਕਰਕੇ ਸਲਾਹ ਆਪਦੀ ਤੈਨੂੰ ਦੱਸਾਂਗੇ
ਚੱਲ ਕੋਈ ਨਹੀਂ,
ਨਹੀਂ
ਕੋਈ।
ਕਰ ਲਈ।
ਆ
ਨਹੀਂ, ਦੱਸ ਤੂੰ ਦੱਸ
ਕੋਈ
ਜਾ, ਆ ਜਾ
ਦੇ।
ਨਹੀਂ, ਕੋਈ ਨਹੀਂ।
ਕੁੜੀਏ। ਗਾੜੀ ਗਾੜੀ ਜਿਹੜੀ ਲੁਕਾਉਣੀ, ਮੈਂ ਆਪਦੀ ਵੇਖਣੀ ਮਰਜ਼ੀ।
ਨਹੀਂ ਨਹੀਂ, ਤੁਸੀਂ ਸਲਾਹ ਕਰ ਲਓ ਸੋਚ ਸਮਝ।
ਨਹੀਂ ਐਡੀ ਸੋਹਣੀ ਇਹਨੇ ਤੇ ਤੂੰ ਕੀ ਕਰੀ ਜਾਂਦੀ?
ਅੱਗੇ ਰੱਖ।
ਇੱਥੇ ਆ, ਚੱਲ ਆ, ਆਪਾਂ ਕੋਈ ਗੱਲ ਕਰਦੇ ਹਾਂ।
ਹੁਣ ਵੇਖ ਲਾ, ਪਤਾ ਨਹੀਂ ਕੀ ਕਹਿਣਾ ਤੇ ਕੀ ਨਹੀਂ ਕਹਿਣਾ, ਤੇ ਸਲਾਹਾਂ ਕਰਨ ਚੱਲ ਗਈਆਂ ਵਾ।
ਉਹ ਉਹ ਇੱਧਰ ਦੀ ਜਿਹੜੀ ਸੀ ਉਹ ਤਾਂ ਬੜੀ ਵਧੀਆ ਕਰ ਲਈ, ਪਤਾ ਨੀ ਮੂੰਹ ਜੇ ਬੜੇ ਬਣਾਉਂਦੀ ਵੰਨ ਸਵੰਨੇ ਜਿਹੇ।
ਹਾਂ, ਉਹ ਭੈਣਾ ਨੁਕਸ ਬੀਨੀਆਂ ਜਿਹੀਆਂ ਕੁੜੀ ਚ ਪੜ੍ਹਦੀ ਲੱਗਦਾ, ਪਤਾ ਨਹੀਂ ਕੀ।
ਕਰਜ਼ਾ ਹੀ
ਮੈਂ ਤੇ ਇਹੋ ਹੱਥ ਜੋੜਦੀ ਮੇਰਾ ਰਿਸ਼ਤਾ ਹੋ ਜਾਵੇ।
ਕਰਜ਼ਾ ਹੀ ਉਹ ਪੁੱਠਾ ਪਰਸ ਬਣਿਆ, ਮੈਂ ਸਿੱਧਾ ਪਰਸ ਨਹੀਂ ਆਉਣਾ ਮੇਰਾ।
ਹਾਂ, ਚੱਲ ਕੋਈ ਨਹੀਂ, ਆਪਾਂ ਕੀ ਲੈਣਾ, ਐਵੇਂ ਨਾ ਗੱਲਾਂ ਕਰੋ, ਕਿਤੇ ਇਹ ਨਾ ਹੋਵੇ ਚੱਲ ਜਾਣ। ਅੱਗੇ ਹੀ ਨਹੀਂ ਹੁੰਦਾ, ਲੋਕੀ ਤਾਂ ਅੱਗੇ ਸਾਨੂੰ ਬਥੇਰੀਆਂ ਗੱਲਾਂ ਕਰਦੇ ਆ।
ਮੈਨੂੰ ਤਾਂ ਲੱਗਦਾ ਉਹ ਕਰ ਲਈ ਸਿੱਧੀ ਜਿਹੀ।
ਹੋ ਜੇ ਤੇਰਾ ਵਿਆਹ ਤੇ ਚੱਲ ਸਾਡਾ ਫਿਕਰ ਲੱਥੇ, ਵੀਰ ਤੇਰੇ ਆਖਰਾਂ ਤੇ ਤੇਰੇ ਕੰਮ ਕਰਦੇ।
ਆਏ ਭਾਬੀ, ਤੁਸੀਂ ਇੱਕੋ ਹੀ ਗੱਲ ਕਰੀ ਜਾਂਦੀਆਂ ਨੇ, ਇੱਕੋ ਹੀ ਗੱਲ ਕਰੀ ਜਾਂਦੀਆਂ।
ਲੈ,
ਇਹਨਾਂ ਦੀ ਫੈਮਿਲੀ ਨਹੀਂ ਸਹੀ ਜਾਪਦੀ। ਉਹਨਾਂ ਨੂੰ ਤਾਂ ਮੈਨੂੰ ਲੱਗਦੀ ਅਕਲ ਨਹੀਂ ਹੈਗੀ ਮਾਸਾ ਵੀ।
ਏਦਾਂ ਥੋੜੀ ਕਹੀਦਾ ਵਾ, ਅਗਲੇ ਨੇ ਸੌ ਸਲਾਹ ਤੇ ਸੌ ਕਰਨੀ ਹੁੰਦੀ ਆ।
ਨਾ ਕਰ ਹੌਸਲਾ, ਪੜ੍ਹੀ ਲਿਖੀ ਫੈਮਿਲੀ ਨਹੀਂ ਹੈਗੀ ਇਹ ਤੇ।
ਚੱਲ ਤੁਸੀਂ ਚੁੱਪ ਕਰੋ, ਮੈਂ ਵੇਖ ਕੇ ਆਵਾਂ ਭਲਾ ਉਹ ਕੀ ਸਲਾਹ ਕੀਤੀ ਤੇ ਕੀ ਉਹਨਾਂ ਨਹੀਂ ਕੀਤੀ।
ਆਪੇ ਦੱਸ ਜਾਣਗੇ ਉਹ ਇੱਥੇ ਆਣ ਕੇ, ਤੁਸੀਂ ਕਿੱਧਰ ਜਾਣਾ?
ਆ ਜਾ ਨਹੀਂ ਭੈਣਾ, ਸੌ ਗੱਲਾਂ ਹੁੰਦੀਆਂ, ਪੁੱਛਣਾ ਦੱਸਣਾ ਹੁੰਦਾ ਬੰਦੇ ਨੂੰ। ਕਿੱਧਰ ਗਈਆਂ ਸਲਾਹ ਕਰਨ?
ਮੇਰੇ ਨਹੀਂ ਪਸੰਦ, ਪੱਕੇ ਰੱਖਦੀ ਆ। ਕਿੱਡਾ ਕਿੱਡਾ ਸੋਹਣਾ ਦਿਓਰ ਮੇਰਾ ਨਾ ਸੋਹਣਾ।
ਸੋਹਣਾ ਤੇ ਹੈਗਾ ਵਾ, ਉਹਦੀ ਹਰਕਤਾਂ ਨੂੰ ਵੇਖ, ਪੱਕੇ ਰੰਗ ਨੂੰ ਕੀ, ਸੋਹਣੀ ਬੜੀ ਆ ਕੁੜੀ।
ਹਰਕਤਾਂ ਨੂੰ ਕੀ ਹੋਇਆ ਵਾ? ਹਰਕਤਾਂ ਨੂੰ ਕੀ ਹੋਇਆ ਉਹਦੀਆਂ ਨੂੰ?
ਚੱਲ ਤੂੰ ਐਵੇਂ ਨਾ।
ਹੈ, ਉਹਨੂੰ ਪੈਲੀ ਨਹੀਂ ਆਉਂਦੀ? ਤੂੰ ਜਾਣ ਕੇ ਪਖੰਡ ਕਰਦੀ ਗਾੜੀ ਗਾੜੀ।
ਹਾਏ ਹਾਏ ਭੈਣ, ਹੋਈ ਨਹੀਂ ਸਲਾਹ ਤੁਹਾਡੀ?
ਉਹ ਹਾਂਜੀ, ਸਲਾਹ ਤੇ ਬਣ ਗਈ, ਅਸੀਂ ਉਹੀ ਕਰਦੇ ਹਾਂ ਨਾ।
ਹਾਂਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂ ਨਹੀਂ, ਪਸੰਦ ਆ ਸਾਨੂੰ, ਹਾਂ ਸਾਨੂੰ ਪਸੰਦ ਵਾ।
ਪਸੰਦ ਹੈ ਕੁੜੀ ਸਾਡੀ? ਚਲ ਆ ਜਾਓ ਫਿਰ, ਬਹਿ ਜਾਓ, ਆ ਜਾਓ, ਆ ਜਾਓ, ਆ ਜਾਓ। ਨਹੀਂ, ਸ਼ੁਕਰ ਹੈ ਤੁਹਾਨੂੰ ਪਸੰਦ ਹੈ, ਮੈਂ ਤੇ ਆਖਾਂ ਦੀ ਪਤਾ ਨਹੀਂ ਕੀ।
ਨਹੀਂ ਨਹੀਂ, ਕੁੜੀ ਸਾਨੂੰ ਪਸੰਦ ਆ, ਹਾਂ ਬਹੁਤ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਹੋਰ ਕੀ ਚਾਹੀਦਾ ਸੀ, ਧੀ ਪੁੱਤ ਕੰਮ ਵਾਲਾ ਚਾਹੀਦਾ ਵਾ।
ਨਹੀਂ, ਕੰਮ ਵੱਲੋਂ ਸਾਡੀ ਪੂਰੀ ਗਰੰਟੀ ਵੀ ਕੰਮ ਸਾਡੀ ਕੁੜੀ ਨੂੰ ਸਾਰਾ ਆਉਂਦਾ ਹੈ।
ਹਾਂ ਤੁਹਾਨੂੰ ਪਤਾ ਵਾ ਫਿਰ ਮੈਂ ਭੈਣ ਵਾਂ ਵੱਡੀ, ਫਿਕਰ ਮੈਨੂੰ ਆ ਵੀ ਫਿਕਰ ਲਾਵਾਂ
ਹਾਂ ਹਾਂ
ਭੈਣਾਂ
ਜਿਹੜੀ
ਹਾਂ, ਇਹ ਤਾਂ ਹੈਗਾ
ਵੱਡੀਆਂ
ਮਾਂ ਬੈਠੀ ਆ ਵੀ ਹਾਂ, ਜਿੰਨੇ ਮਾਂ ਹੁੰਦੀ ਤਾਂ ਮੈਨੂੰ ਆਪੇ ਨਾ ਕੋਈ ਫਿਕਰ ਹੁੰਦਾ।
ਵਾ। ਹਾਂ ਹਾਂ, ਨਹੀਂ ਨਹੀਂ ਨਹੀਂ, ਵਧੀਆ ਵਾ ਕਿ।
ਹਾਂ ਤੁਹਾਨੂੰ ਪਤਾ ਫਿਰ ਇਧਰੋਂ ਇਧਰ ਹੀ ਵਿਚਾਰੀ ਦੀ ਕਿਹੜੀ ਹੈ ਨਹੀਂ, ਚਲੋ ਵੀ ਤੁਹਾਡੀ ਵੀ ਸੱਸ।
ਹਾਂ ਹਾਂ ਹਾਂ, ਨਹੀਂ ਨਹੀਂ, ਠੀਕ ਹੈ।
ਹਾਂ
ਨਹੀਂ, ਸਾਡਾ ਤੇ ਇਹੀ ਹੈ ਵੀ ਚਲੋ ਮੈਨੂੰ ਤੇ ਇਹ ਸੀ ਵੀ ਚਲ ਅੱਜ ਆ ਜਾਏ ਜੇ ਤੇ ਕੰਮ ਸਿਰੇ ਚਾੜ ਹੀ ਜਾਵੇ ਮਹਾਰਾਜ ਦੀ ਕਿਰਪਾ ਨਾਲ।
ਹਾਂ ਹਾਂ।
ਤੇ ਤੁਹਾਨੂੰ ਵੇਲਾ ਵਧੀਆ ਗੱਲਾਂ ਕਰਦੇ, ਤੁਸੀਂ ਪੁੱਛਿਆ ਹੀ ਹੈ, ਵਧੀਆ ਤੁਹਾਨੂੰ ਜਵਾਬ ਦਿੱਤੇ।
ਹਾਂਜੀ ਨਹੀਂ ਨਹੀਂ, ਬਹੁਤ ਵਧੀਆ ਵਾ ਤੇ ਠੀਕ ਆ ਫਿਰ ਹੁਣ ਦੀਦੀ।
ਹਾਂ,
ਵਧੀਆ ਠੀਕ ਵਾ। ਹਾਂ ਹਾਂ, ਨਹੀਂ ਠੀਕ ਆ, ਕੋਈ ਨਹੀਂ, ਆਪਾਂ ਡੱਬੇ ਮੰਗਾ ਲੈਨੇ ਲਾਗੋਂ ਹੈਂ।
ਜੋ ਕੁਛ ਠੀਕ ਠੀਕ ਹੈ। ਮੰਗਾ ਲਾ।
ਨਹੀਂ ਤੇ ਤੁਸੀਂ ਫਿਰ ਮੁੰਡੇ ਨੂੰ ਵੀ ਸੱਦ ਲੈਣਾ ਸੀ ਨਾ।
ਅੱਛਾ, ਮੁੰਡੇ ਨੇ ਤੇ ਸੱਦ ਲਈਏ ਜੇ ਤੇ ਮੈਂ ਕਹਿੰਦੀ ਕਿ ਗੁਰਦੁਆਰੇ ਫਿਰ ਵੇਖ ਵੂਖ ਲੈਂਦੇ।
ਹਾਂ।
ਅਸੀਂ ਹੁਣ ਕਰਨਾ ਚਾਹੀਏ, ਮਲ ਮਲਾਈ ਕਰ ਲੈਨੇ ਫਿਰ। ਮੁੰਡਾ ਮੁੰਡੇ ਵਰਗਾ ਮੁੰਡਾ, ਮੁੰਡਾ ਸਾਡਾ ਸੋਹਣਾ ਵਾ।
ਨਹੀਂ ਵੇ ਭੈਣਾ, ਏਦਾਂ ਨਹੀਂ ਚਾਹੀਦਾ, ਏਦਾਂ ਸਾਡੀ ਕੁੜੀ ਦੇ ਮਨ 'ਚ ਰਹੂਗਾ ਵੀ ਕੀ ਪਤਾ ਕਿੱਦਾਂ ਭਰਜਾਈਆਂ ਨੇ ਕਿੱਦਾਂ ਦਾ ਕਰਤਾ ਤੇ ਕਿਵੇਂ ਦਾ ਨਹੀਂ ਕਰਤਾ। ਆਪਦੇ ਅੱਖੀ ਵੇਖ ਲੂਗੀ, ਉਹਦੇ ਵੀ ਮਨ ਨੂੰ ਤਸੱਲੀ ਹੋ ਜਾਊਗੀ। ਤੁਸੀਂ ਹੁਣ ਵੇਖਣ ਆਈਆਂ ਜੇ, ਉਹਦਾ ਵੀ ਜੀ ਕਰਦਾ ਵੀ ਮੈਂ ਵੀ ਵੇਖਾਂ।
ਹਾਂਜੀ, ਹੁਣ ਕਿੱਦਾਂ ਫਿਰ ਤੁਸੀਂ ਵੇਖਣਾ ਮੁੰਡਾ ਕਿ ਇਹ ਕਰਦੀ ਆਪਾਂ ਏਦਾਂ ਪਹਿਲਾਂ?
ਕੋਈ ਨੀ, ਜਿੱਦਾਂ ਇਹ ਆਂਦੀਆਂ ਕਰ ਲਓ
ਨਹੀਂ ਨਹੀਂ ਦੀਦੀ, ਤੁਸੀਂ ਜੇ ਤੇ ਵੇਖਣਾ ਦੱਸੋ, ਕੱਲ ਨੂੰ ਮੁੜ ਕੇ ਤੁਸੀਂ ਸਾਨੂੰ ਆਖੋਗੇ ਵੀ ਸਾਡੀ ਮਾਂ ਨਹੀਂ ਸੀ ਹੈਗੀ ਤੇ ਭਰਜਾਈਆਂ ਨੇ ਮੈਨੂੰ ਧੱਕਾ ਦੇ ਦਿੱਤਾ। ਤੁਸੀਂ ਮੁੰਡਾ ਵੇਖ ਲਓ ਇੱਕ ਵਾਰੀ।
ਜਿੱਦਾਂ ਤੁਹਾਡੀ ਸਲਾਹ ਕਰ ਲਓ।
ਆਹੋ, ਮੁੰਡਾ ਵਿਖਾ ਦਿਓ ਤੁਸੀਂ ਇੱਕ ਵਾਰੀ।
ਮੁੰਡਾ ਫਿਰ ਇੱਥੇ ਘਰੇ ਮੰਗਾਈਏ?
ਇੱਥੇ ਹੁਣ ਮੰਗਾ ਲਓ ਨਾ, ਆ ਜਾਊਗਾ, ਘਰੇ ਹੀ ਹੋਣਾ ਵਾ।
ਚਲੋ ਫਿਰ ਕੰਮ ਮੰਗਾ ਲੈਨੇ, ਨਾਲੇ ਡੱਬਾ ਮੰਗਾ
ਆਹੋ,
ਸੱਦ ਲਓ, ਸੱਦ ਲਓ, ਨਾਲੇ
ਲੈਨੇ।
ਜੋ ਸਗਨ ਵਿਹਾਰ ਕਰਨਾ ਨਾ
ਡੱਬਾ ਸੱਦ ਨਾਲੇ ਫੋਨ ਕਰ।
ਆਹੋ, ਨਾਲੇ ਡੱਬਾ।
ਭੈਣ, ਜੋ ਸਗਨ ਵਿਹਾਰ ਕਰਨਾ ਨਾ ਫਿਰ ਬਾਅਦ ਚ ਹੀ ਕਰਿਓ।
ਅੱਛਾ, ਮੁੰਡਾ ਬਾਅਦ ਚ ਕਰੇ।
ਹਾਂ, ਬਾਅਦ ਚ ਹੀ ਕਰਿਓ ਜੋ ਵੀ ਹੋਊਗਾ, ਫਿਰ ਇਹ ਹੋਊਗਾ ਨਾ ਪੱਕ ਠੱਕ ਹੋ ਗਈ ਪੱਕੀ।
ਅੱਛਾ ਚਲੋ।
ਹਾਂ, ਮੁੰਡਾ ਸੱਦ ਲਓ ਤੁਸੀਂ, ਕੋਈ ਨਹੀਂ ਉਹਨਾਂ ਚਿਰ ਚਾਹ ਪਾਣੀ ਪੀਓ, ਮੁੰਡਾ ਸੱਦ ਲਓ।
ਅੱਛਾ, ਨਹੀਂ ਸਾਨੂੰ ਤੇ ਨਾ ਵਿਚੋਲੇ ਨੇ ਐਂ ਹੀ ਕਿਹਾ ਵੀ ਇਹ ਉਹਨਾਂ ਮੁੰਡਾ ਪਹਿਲਾਂ ਕਿਤੇ ਵੇਖਿਆ ਵੁਖਿਆ ਹੋਊਗਾ ਕਿ ਰਿਸ਼ਤੇਦਾਰੀ ਚੋਂ।
ਹਾਂ
ਅਸੀਂ ਤੇ ਤਾਂ ਕਹਿਤਾ ਵੀ ਚੱਲ ਖਰੇ, ਸਾਡੇ ਤਾਂ ਅਸੀਂ ਤਾਂ ਪੂਰਾ ਘਰੋਂ ਇੰਤਜ਼ਾਮ ਕਰਕੇ ਹੀ ਆਏ ਸੀਗੇ। ਚੱਲ ਫਿਰ ਕੋਈ ਨੀ ਗਾ।
ਤੇ
ਚਲੋ ਕੋਈ ਨੀ, ਸੱਦ ਲੈਨੇ, ਸੱਦ ਲੈਨੇ।
ਹਾਂ, ਚਲ ਕੋਈ ਨੀ ਗਾ।
ਹਾਂ, ਫੋਨ ਕਰ ਲਓ, ਘਰੇ ਹੀ ਹੋਣਾ ਵਾ।
ਹਾਂ ਹਾਂ, ਹਾਂਜੀ, ਘਰੇ ਕੋਈ ਨੀ ਆ।
ਹਾਂਜੀ, ਘਰੇ ਕੋਈ ਨੀ।
ਆਹੋ, ਸੱਦ ਲਓ ਫਿਰ।
ਹਾਂ ਚਲੋ।
ਤੁਸੀਂ ਨਾ ਸੱਦੋ ਮੁੰਡਾ ਤੇ ਚੱਲ ਦੀਦੀ ਤੂੰ ਚਾਹ ਬਣਾ, ਆ ਜਾ ਚਾਹ ਬਣਾਈਏ। ਮੁੰਡਾ ਸੱਦੋ ਇੱਥੇ।
ਚਲੋ ਸੱਦ ਲਈ।
ਹਾਂ ਚਲੋ ਚਾਹ ਬਣਾਈਏ। ਸੋਹਣੀ ਬੜੀ ਚਾਹ ਬਣਾਈ ਲਾਚੀ ਲੂਚੀ ਪਾ ਕੇ, ਚੰਗਾ ਬਣਾਓ।